ਰਾਮਾਰਗਾ ਦੋਸਤ ਚੱਲੇਗਾ ਸਰ ਮੈਨੂੰ ਜਾਣਕਾਰੀ ਨਹੀਂ ਮੈਂ ਤਾਂ ਹੁਣੇ ਸੁਣ ਕੇ ਆਇਆ ਹੈ ਕਿ ਕਰਨ ਤੇ ਪੁੱਛਿਆ ਪਹਿਲੇ ਕੁਝ ਨਹੀਂ ਪਤਾ ਜੀ ਹਲੇ ਤਾਂ ਆਏ ਆ ਪਤਾ ਨਹੀਂ ਮੈਨੂੰ ਵੀ ਕਿੰਨਾ ਦੀ ਜੱਤ ਹੋ ਗਿਆ ਜੀ ਐਮਐਲਏ ਸਾਹਿਬ ਗੋਗੀ ਜੀ ਕੀ ਪੁਸ਼ਟੀ ਕਰ ਦਿੱਤੀ ਕਿ ਸਰ ਨਹੀਂ ਹਾਂਜੀ ਹਾਂਜੀ ਕਰ ਸਰ ਕੀ ਲੱਗਦਾ ਸਰ ਇੰਨੇ ਵਧੀਆ ਜੀ ਹਲੇ ਤਾਂ ਆਏ ਆ ਜੀ ਮੈਨੂੰ ਵੀ ਕੋਈ ਜਾਣਕਾਰੀ ਕੀ ਦੱਸ ਸਰ ਬੋਲੀ ਲੱਗੀ ਹਾਂਜੀ ਜੀ ਹਲੇ ਕੋਈ ਨਹੀਂ ਬੋਲੀ ਦਾ ਕਾਰਨ ਨਹੀਂ ਸਭ ਕੁਝ ਨਹੀਂ ਨਹੀਂ ਹਲੇ ਕੁਝ ਨਹੀਂ ਨਹੀਂ ਪਤਾ ਹੀ ਅੰਦਰ ਐਮ ਐਲ ਏ ਸਾਹਿਬ ਗਏ ਦੱਸ ਦਿੰਗੇ ساری ਸੀਗੀ ਉਹ ਘਰੀ ਸੀਗੀ ਕੁਝ ਨਹੀਂ ਪਤਾ ਜੀ ਮੈਨੂੰ ਕੋਈ ਜਾਣਕਾਰੀ ਨਹੀਂ ਹਲੇ ਕੋਈ ਨਹੀਂ ਹੋਇਆ ਕੀ ਹੈ ਪਤਾ ਲੱਗਿਆ ਤੁਸੀਂ ਵਿਧਾਇਕ ਹੋ ਦੇਖੋ ਤੁਹਾਡੀ ਗੱਲਬਾਤ ਤਾਂ ਹੋਈ ਹੋਏਗੀ ਮੈਨੂੰ ਕੁਝ ਵੀ ਹੁਣ ਭਿੰਜ ਕਰੇ ਨੇ ਉਹ ਪੁੱਛਾਂਗੇ ਜਾਂ ਤੁਸੀਂ ਗੱਲ ਉਹ ਦੱਸਦੇ ਨੇ ਹੂੰ ਹੂੰ ਹੁਣ ਮੈਂ ਬਿਨਾਂ ਗੱਲ ਤੋਂ ਨਹੀਂ ਦੱਸ ਸਕਦਾ ਨਦਰ ਹੈ ਜੀ ਤਾਂ ਸਾਨੂੰ ਜਸਤ ਪਤਾ ਲੱਗਿਆ ਵੀ ਡੀ ਐਮ ਸੀ ਇਹਨਾਂ ਨੂੰ ਲੈ ਕੇ ਆਏ ਆ ਤਾਂ ਉਹਨਾਂ ਨੇ ਇਹਨਾਂ ਨੂੰ ਦੱਸਿਆ ਬ੍ਰਾਡ ਡੈੱਡ ਹੈ ਤੁਹਾਨੂੰ ਸਿਨਰੀ ਬੋਡੀ ਮੋਰਚਰੀ ਚ ਰਖਾਈ ਹੈ ਤੇ ਹਜੇ ਅਸੀਂ ਸਾਰੀ ਗੱਲ ਨੂੰ ਗੋ ਥਰੂ ਹੋ ਕੇ ਫਿਰ ਤੁਹਾਨੂੰ ਜੋ ਵੀ ਹੋਊਗਾ ਅਗਲਾ ਫਰਦਰ ਦੱਸਾਂਗੇ ਜਿਸ ਜੋ ਸ਼ੂਟ ਕੀਤਾ ਘਰੀ ਸੀ ਉਹ ਦੇਖੋ ਹਜੇ ਇਸ ਗੱਲ ਬਾਰੇ ਮੈਂ ਕੋਈ ਗੱਲ ਕਮਾਂ ਰਹੀ ਐ ਇੱਕ ਵਾਰੀ ਸਾਰਾ ਮੈਨੂੰ ਗੋ ਥਰੂ ਹੋ ਲੈਂਦਾ ਫਿਰ ਤੁਹਾਨੂੰ ਅਗਲੀ ਫਰਦਰ तकरीबन 12:00 ਵਜੇ ਦਾ ਦੱਸ ਰਹੇ ਹਾਂ ਬਾਕੀ ਅਸੀਂ ਇੱਕ ਵਾਰੀ ਸਾਰਾ ਦੇਖ ਕੇ ਫਿਰ ਵੈਰੀਫਾਈ ਕਰਕੇ ਦੱਸਾਂਗੇ ਅਸੀਂ ਦੱਸ ਕੋਸ਼ਿਸ਼ ਕਰਤਾ ਹਾਂ ਹਾਂ ਬ੍ਰਾਡ ਡਾਟਾ ਕੰਨ ਦਾ ਪਤਾ ਲੱਗਿਆ ਜਰਾ ਤੇ ਕੋਈ ਇਹ ਗੱਲਾਂ ਹਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਦੇਖ ਤੁਸੀਂ ਜਿਹੜੇ ਅਸਲੀ ਨੇ ਚੱਲੀ ਸੱਲੈਂਸੀ ਜੀ ਉਹਨਾਂ ਦਾ ਆਪਣਾ ਸੀ ਬ੍ਰਦਰ ਹਜੇ ਇਸ ਗੱਲ ਬਾਰੇ ਮੈਂ ਕੁਝ ਨਹੀਂ ਤੇ ਜਿਸ ਜਿਹਰੇ ਡਾਕਟਰ ਨੂੰ ਪੋਸਟਮਾਰਟਮ ਕਰਾਣਾ ਕਾਸ ਆਫ ਡੈਥ ਵੀ ਕਲੀਅਰ ਕਰਨਾ ਤੇ ਹੋਰ ਸਾਰੀਆਂ ਕਲਾ ਇਕਜ਼ਾਮਿਨ ਕਰਨੀ